ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲਿਆਂ ਦਾ ਅੱਜ ਦਿਲ ਬਹੁਤ ਦੁਖ ਰਿਹਾ। ਦਰਅਸਲ ਅੱਜ ਹੀ ਦੇ ਦਿਨ, ਯਾਨੀ ਕਿ ਉਨੱਤੀ ਮਈ, ਉਨੱਤੀ ਪੰਜ, ਸਿੱਧੂ ਮੂਸੇਵਾਲਾ ਜਿਸ ਦਿਨ ਇਸ ਸੰਸਾਰ ਨੂੰ ਅਲਵਿਦਾ ਆਖਦਾ ਹੈ, ਤਾਂ ਕਿਸ ਤਰੀਕੇ ਨਾਲ ਉਸ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈ। ਸਿੱਧੂ ਨੂੰ ਗਿਆ ਭਾਵੇਂ ਤਿੰਨ ਸਾਲ ਹੋ ਚੱਲੇ ਨੇ, ਪਰ ਅਜੇ ਵੀ ਉਹ ਫੈਨਸ ਦੇ ਦਿਲਾਂ ਦੇ ਵਿੱਚੋਂ ਨਹੀਂ ਜਾ ਰਿਹਾ। ਭੁਲਾਇਆ ਨਹੀਂ ਭੁੱਲਦਾ, ਭਾਵੇਂ ਮਾਪੇ ਹੋਣ, ਉਹਨਾਂ ਦਾ ਦੁੱਖ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ। ਭਾਵੇਂ ਹੁਣ ਛੋਟਾ ਸਿੱਧੂ ਜ਼ਰੂਰ ਹੈ ਮਾਪਿਆਂ ਕੋਲ, ਪਰ ਤਾਂ ਅੱਜ ਸਿੱਧੂ ਮੂਸੇਵਾਲਾ ਦੀ ਬਰਸੀ ਮੌਕੇ ਜਿੱਥੇ ਸਿੱਧੂ ਦੇ ਫੈਨਸ ਮੁੜ ਤੋਂ ਹਵੇਲੀ ਪਹੁੰਚਣਗੇ, ਸਿੱਧੂ ਨੂੰ ਯਾਦ ਕੀਤਾ ਜਾਵੇਗਾ, ਸਿੱਧੂ ਦੇ ਗੀਤ ਚੱਲਣਗੇ, ਪਰ ਉਸ ਸਿੱਧੂ ਨੇ ਮੁੜ ਕੇ ਵਾਪਸ ਨਹੀਂ ਆਉਣਾ। ਅੱਜ ਵੀ ਆਪਣੇ ਗੀਤਾਂ ਦੇ ਜ਼ਰੀਏ ਉਹ ਆਪਣੇ ਫੈਨਸ ਦੇ ਵਿੱਚ ਜਿਉਂਦਾ ਹੈ ਤੇ ਅੱਜ ਹੀ ਦੇ ਦਿਨ ਜਿੱਥੇ ਵੈਰੀਆਂ ਦੇ ਵੱਲੋਂ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ ਬਾਪੂ ਬਲਕੌਰ ਸਿੰਘ ਦੀਆਂ ਉਹ ਤਸਵੀਰਾਂ ਅੱਜ ਵੀ ਸਭ ਦੇ ਜ਼ਿਹਨ ਦੇ ਵਿੱਚ ਨੇ, ਜਿੱਥੇ ਬਾਪੂ ਬਲਕੌਰ ਸਿੰਘ ਆਪਣੀ ਪੱਗ ਉਤਾਰ ਕੇ ਆਪਣੇ ਪੁੱਤ ਨੂੰ ਉਸ ਦੀ ਮੌਤ ਤੇ ਮਿਲ ਰਹੇ ਸਨਮਾਨ ਦੇ ਲਈ ਹੱਥ ਖੋਲ੍ਹ ਕੇ ਸਭ ਦਾ ਧੰਨਵਾਦ ਕਰਦੇ ਨੇ। ਉਸ ਮਾਂ ਦਾ ਉਹ ਦੁੱਖ ਨਹੀਂ ਵੇਖਿਆ ਜਾਂਦਾ ਜਿਸ ਨੇ ਅਖੀਰ ਵਾਰ ਆਪਣੇ ਪੁੱਤ ਦਾ ਸਿਰ ਬੰਨ੍ਹਿਆ, ਉਸ ਦੇ ਸਿਰ ਤੇ ਸਿਹਰਾ ਸਜਾਇਆ। ਸਿੱਧੂ ਮੂਸੇਵਾਲਾ ਨੂੰ ਯਾਦ ਕਰ ਅੱਜ ਹਰ ਇੱਕ ਅੱਖ ਮੁੜ ਤੋਂ ਨਮ ਹੋ ਰਹੀ ਹੈ। ਤਾਂ ਪੰਜਾਬ ਦਾ ਹੀਰਾ, ਇੰਟਰਨੈਸ਼ਨਲ ਸਟਾਰ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ, ਜਿਸ ਨੂੰ ਅੱਜ ਉਸ ਦੇ ਫੈਨਸ ਦੇ ਵੱਲੋਂ ਯਾਦ ਕੀਤਾ ਜਾ ਰਿਹਾ। ਮੂਸੇਵਾਲਾ ਦੀ ਬਰਸੀ ਮੌਕੇ ਅੱਜ ਫੈਨਸ ਉਸ ਦੀ ਹਵੇਲੀ ਪਹੁੰਚ ਰਹੇ ਨੇ। ਤਾਂ ਦੱਸ ਦਈਏ ਕਿ ਜਿੱਥੇ ਸਿੱਧੂ ਮੂਸੇਵਾਲਾ ਨੂੰ ਗਿਆ ਤਿੰਨ ਸਾਲ ਹੋ ਚੱਲੇ ਨੇ, ਦੋ ਹਜ਼ਾਰ ਬਾਈ ਦੇ ਵਿੱਚ ਅੱਜ ਹੀ ਦੇ ਦਿਨ ਸ਼ਾਮ ਦੇ ਸਮੇਂ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ ਹੈ ਤੇ ਉਹ ਖਬਰ ਜਿਵੇਂ ਹੀ ਸਾਢੇ ਪੰਜ ਵਜੇ ਤੋਂ ਬਾਅਦ ਸਾਰੇ ਚੈਨਲਸ ਤੇ ਪ੍ਰਕਾਸ਼ਿਤ ਹੁੰਦੀ ਹੈ, ਤਾਂ ਹਰ ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਹੁਣ ਸਿੱਧੂ ਸਾਡੇ ਵਿੱਚ ਨਹੀਂ ਹੈ। ਤਾਂ ਅੱਜ ਉਸੇ ਆਪਣੇ ਮਰਹੂਮ ਸਟਾਰ ਨੂੰ ਯਾਦ ਕਰਦੇ ਲੋਕ, ਸਿੱਧੂ ਦੇ ਫੈਨਸ, ਸਿੱਧੂ ਦੀਆਂ ਟੀ-ਸ਼ਰਟਾਂ, ਸਿੱਧੂ ਦੀਆਂ ਫੋਟੋਆਂ ਲੈ ਕੇ ਉਸ ਦੀ ਹਵੇਲੀ ਪਹੁੰਚ ਰਹੇ ਨੇ ਤੇ ਮਾਂ-ਬਾਪ ਦਾ ਦੁੱਖ ਅੱਜ ਵੀ ਬਿਆਨ ਨਹੀਂ ਕੀਤਾ ਜਾ ਸਕਦਾ, ਜਿਨ੍ਹਾਂ ਨੇ ਆਪਣਾ ਛੇ ਫੁੱਟਾ ਗੱਭਰੂ ਅੱਜ ਹੀ ਦੇ ਦਿਨ ਗਵਾਇਆ। ਹੱਥੋਂ ਨਿਕਲਿਆ ਉਹ ਮੁੰਡਾ, ਬਾਪੂ ਪਿੱਛੇ ਵੀ ਆਉਂਦੇ ਨੇ ਪਰ ਆਪਣੇ ਪੁੱਤ ਨੂੰ ਨਹੀਂ ਬਚਾ ਪਾਉਂਦੇ। ਤਾਂ ਅੱਜ ਦੇ ਦਿਨ ਸਿੱਧੂ ਮੂਸੇਵਾਲਾ ਦੀ ਬਰਸੀ ਮੌਕੇ ਫੈਨਸ ਸਿੱਧੂ ਨੂੰ ਯਾਦ ਕਰ ਰਹੇ ਨੇ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲਿਆਂ ਦਾ ਅੱਜ ਦਿਲ ਬਹੁਤ ਦੁਖ ਰਿਹਾ। ਦਰਅਸਲ ਅੱਜ ਹੀ ਦੇ ਦਿਨ, ਯਾਨੀ ਕਿ ਉਨੱਤੀ ਮਈ, ਉਨੱਤੀ ਪੰਜ, ਸਿੱਧੂ ਮੂਸੇਵਾਲਾ ਜਿਸ ਦਿਨ ਇਸ ਸੰਸਾਰ ਨੂੰ ਅਲਵਿਦਾ ਆਖਦਾ ਹੈ, ਤਾਂ ਕਿਸ ਤਰੀਕੇ ਨਾਲ ਉਸ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈ। ਸਿੱਧੂ ਨੂੰ ਗਿਆ ਭਾਵੇਂ ਤਿੰਨ ਸਾਲ ਹੋ ਚੱਲੇ ਨੇ, ਪਰ ਅਜੇ ਵੀ ਉਹ ਫੈਨਸ ਦੇ ਦਿਲਾਂ ਦੇ ਵਿੱਚੋਂ ਨਹੀਂ ਜਾ ਰਿਹਾ। ਭੁਲਾਇਆ ਨਹੀਂ ਭੁੱਲਦਾ, ਭਾਵੇਂ ਮਾਪੇ ਹੋਣ, ਉਹਨਾਂ ਦਾ ਦੁੱਖ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ। ਭਾਵੇਂ ਹੁਣ ਛੋਟਾ ਸਿੱਧੂ ਜ਼ਰੂਰ ਹੈ ਮਾਪਿਆਂ ਕੋਲ, ਪਰ ਤਾਂ ਅੱਜ ਸਿੱਧੂ ਮੂਸੇਵਾਲਾ ਦੀ ਬਰਸੀ ਮੌਕੇ ਜਿੱਥੇ ਸਿੱਧੂ ਦੇ ਫੈਨਸ ਮੁੜ ਤੋਂ ਹਵੇਲੀ ਪਹੁੰਚਣਗੇ, ਸਿੱਧੂ ਨੂੰ ਯਾਦ ਕੀਤਾ ਜਾਵੇਗਾ, ਸਿੱਧੂ ਦੇ ਗੀਤ ਚੱਲਣਗੇ, ਪਰ ਉਸ ਸਿੱਧੂ ਨੇ ਮੁੜ ਕੇ ਵਾਪਸ ਨਹੀਂ ਆਉਣਾ। ਅੱਜ ਵੀ ਆਪਣੇ ਗੀਤਾਂ ਦੇ ਜ਼ਰੀਏ ਉਹ ਆਪਣੇ ਫੈਨਸ ਦੇ ਵਿੱਚ ਜਿਉਂਦਾ ਹੈ। ਤੇ ਅੱਜ ਹੀ ਦੇ ਦਿਨ ਜਿੱਥੇ ਵੈਰੀਆਂ ਦੇ ਵੱਲੋਂ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ ਬਾਪੂ ਬਲਕੌਰ ਸਿੰਘ ਦੀਆਂ ਉਹ ਤਸਵੀਰਾਂ ਅੱਜ ਵੀ ਸਭ ਦੇ ਜ਼ਿਹਨ ਦੇ ਵਿੱਚ ਨੇ, ਜਿੱਥੇ ਬਾਪੂ ਬਲਕੌਰ ਸਿੰਘ ਆਪਣੀ ਪੱਗ ਉਤਾਰ ਕੇ ਆਪਣੇ ਪੁੱਤ ਨੂੰ ਉਸ ਦੀ ਮੌਤ ਤੇ ਮਿਲ ਰਹੇ ਸਨਮਾਨ ਦੇ ਲਈ ਹੱਥ ਖੋਲ੍ਹ ਕੇ ਸਭ ਦਾ ਧੰਨਵਾਦ ਕਰਦੇ ਨੇ। ਉਸ ਮਾਂ ਦਾ ਉਹ ਦੁੱਖ ਨਹੀਂ ਵੇਖਿਆ ਜਾਂਦਾ ਜਿਸ ਨੇ ਅਖੀਰ ਵਾਰ ਆਪਣੇ ਪੁੱਤ ਦਾ ਸਿਰ ਬੰਨ੍ਹਿਆ, ਉਸ ਦੇ ਸਿਰ ਤੇ ਸਿਹਰਾ ਸਜਾਇਆ। ਸਿੱਧੂ ਮੂਸੇਵਾਲਾ ਨੂੰ ਯਾਦ ਕਰ ਅੱਜ ਹਰ ਇੱਕ ਅੱਖ ਮੁੜ ਤੋਂ ਨਮ ਹੋ ਰਹੀ ਹੈ। ਤਾਂ ਪੰਜਾਬ ਦਾ ਹੀਰਾ, ਇੰਟਰਨੈਸ਼ਨਲ ਸਟਾਰ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ, ਜਿਸ ਨੂੰ ਅੱਜ ਉਸ ਦੇ ਫੈਨਸ ਦੇ ਵੱਲੋਂ ਯਾਦ ਕੀਤਾ ਜਾ ਰਿਹਾ। ਮੂਸੇਵਾਲਾ ਦੀ ਬਰਸੀ ਮੌਕੇ ਅੱਜ ਫੈਨਸ ਉਸ ਦੀ ਹਵੇਲੀ ਪਹੁੰਚ ਰਹੇ ਨੇ। ਤਾਂ ਦੱਸ ਦਈਏ ਕਿ ਜਿੱਥੇ ਸਿੱਧੂ ਮੂਸੇਵਾਲਾ ਨੂੰ ਗਿਆਂ ਤਿੰਨ ਸਾਲ ਹੋ ਚੱਲੇ ਨੇ, ਦੋ ਹਜ਼ਾਰ ਬਾਈ ਦੇ ਵਿੱਚ ਅੱਜ ਹੀ ਦੇ ਦਿਨ ਸ਼ਾਮ ਦੇ ਸਮੇਂ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ ਹੈ ਤੇ ਉਹ ਖਬਰ ਜਿਵੇਂ ਹੀ ਸਾਢੇ ਪੰਜ ਵਜੇ ਤੋਂ ਬਾਅਦ ਸਾਰੇ ਚੈਨਲਸ ਤੇ ਪ੍ਰਕਾਸ਼ਿਤ ਹੁੰਦੀ ਹੈ, ਤਾਂ ਹਰ ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਹੁਣ ਸਿੱਧੂ ਸਾਡੇ ਵਿੱਚ ਨਹੀਂ ਹੈ। ਤਾਂ ਅੱਜ ਉਸੇ ਆਪਣੇ ਮਰਹੂਮ ਸਟਾਰ ਨੂੰ ਯਾਦ ਕਰਦੇ ਲੋਕ, ਸਿੱਧੂ ਦੇ ਫੈਨਸ, ਸਿੱਧੂ ਦੀਆਂ ਟੀ-ਸ਼ਰਟਾਂ, ਸਿੱਧੂ ਦੀਆਂ ਫੋਟੋਆਂ ਲੈ ਕੇ ਉਸ ਦੀ ਹਵੇਲੀ ਪਹੁੰਚ ਰਹੇ ਨੇ। ਤੇ ਮਾਂ-ਬਾਪ ਦਾ ਦੁੱਖ ਅੱਜ ਵੀ ਬਿਆਨ ਨਹੀਂ ਕੀਤਾ ਜਾ ਸਕਦਾ, ਜਿਨ੍ਹਾਂ ਨੇ ਆਪਣਾ ਛੇ ਫੁੱਟਾ ਗੱਭਰੂ ਅੱਜ ਹੀ ਦੇ ਦਿਨ ਗਵਾਇਆ। ਹੱਥੋਂ ਨਿਕਲਿਆ ਉਹ ਮੁੰਡਾ, ਬਾਪੂ ਪਿੱਛੇ ਵੀ ਆਉਂਦੇ ਨੇ ਪਰ ਆਪਣੇ ਪੁੱਤ ਨੂੰ ਨਹੀਂ ਬਚਾ ਪਾਉਂਦੇ। ਤਾਂ ਅੱਜ ਦੇ ਦਿਨ ਸਿੱਧੂ ਮੂਸੇਵਾਲਾ ਦੀ ਬਰਸੀ ਮੌਕੇ ਫੈਨਸ ਸਿੱਧੂ ਨੂੰ ਯਾਦ ਕਰ ਰਹੇ ਨੇ।